ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ ਮੱਤ ਤੇ ਪੜਦਾ ਵੀਡੀਓ ਬਾਰੇ। ਤੁਹਾਨੂੰ ਪਤਾ ਹੀ ਹੋਵੇਗਾ ਕਿ ਵਿੱਕੀ ਨੂੰ ਪੁਲਿਸ ਲੱਭ ਰਹੀ ਹੈ, ਪਰ ਵਿੱਕੀ ਇੱਧਰ ਉੱਧਰ ਲੁਕਦਾ ਫਿਰ ਰਿਹਾ ਆ ਤੇ ਵਿੱਕੀ ਦੀ ਮੰਮੀ ਤੇ ਪ੍ਰੀਤ ਵੀ ਬਹੁਤ ਪਰੇਸ਼ਾਨ ਆ ਵਿੱਕੀ ਕਰਕੇ, ਤੇ ਇਹਨਾਂ ਦੀ ਵਿੱਕੀ ਦੀ ਮੰਮੀ ਦੀ ਹੈਲਪ ਵੀ ਕੋਈ ਨਹੀਂ ਕਰ ਰਿਹਾ। ਉਹ ਹਰ ਜਗ੍ਹਾ ਜਾ ਕੇ ਹੈਲਪ ਮੰਗ ਰਹੀ ਹੈ, ਪਰ ਉਸ ਦੀ ਸਹਾਇਤਾ ਕੋਈ ਨਹੀਂ ਕਰ ਰਿਹਾ। ਵਿੱਕੀ ਭੂਆ ਦੇ ਘਰੋਂ ਵੀ ਚਲਾ ਗਿਆ। ਆਪਣੀ ਮੰਮੀ ਤੇ ਪ੍ਰੀਤ ਆਉਣ ਤੋਂ ਪਹਿਲਾਂ ਹੀ ਉਹ ਭੂਆ ਦੇ ਘਰੋਂ ਨਿਕਲ ਗਿਆ ਸੀਗਾ ਤੇ ਉਸ ਤੋਂ ਬਾਅਦ ਵਿੱਕੀ ਦੀ ਮੰਮੀ ਦੀ ਉਸਦੇ ਮਾਮੇ ਨੇ ਵੀ ਹੈਲਪ ਨਹੀਂ ਕੀਤੀ। ਇਸ ਕਰਕੇ ਉਸਦੇ ਘਰ ਦੇ ਵੀ ਬਹੁਤ ਪਰੇਸ਼ਾਨ ਨੇ ਕਿ ਹੁਣ ਵਿੱਕੀ ਨੂੰ ਇਸ ਮਸਲੇ 'ਚੋਂ ਕਿਵੇਂ ਬਾਹਰ ਕਢਾਇਆ ਜਾਵੇ। ਇਹ ਸਭ ਦੇ ਵਿੱਚ ਉਸ ਦੀ ਮੰਮੀ ਸੋਚਦੀ ਹੁੰਦੀ ਆ ਕਿ ਘਰ ਦੁਬਾਰਾ ਪੁਲਿਸ ਆ ਜਾਂਦੀ ਆ ਅਤੇ ਉਹ ਬੋਲਦੀ ਆ ਕਿ ਵਿੱਕੀ ਕਿੱਥੇ ਆ? ਉਹ ਕਹਿੰਦੇ ਵਿੱਕੀ ਹਜੇ ਘਰ ਨਹੀਂ ਆਇਆ। ਅਤੇ ਪੁਲਿਸ ਵਾਲੇ ਉਸਦੀ ਮੰਮੀ 'ਤੇ ਬਹੁਤ ਗੁੱਸਾ ਹੁੰਦੇ ਨੇ, ਕਹਿੰਦੇ ਤੁਸੀਂ ਕਿਤੇ ਲੁਕਾ ਕੇ ਰੱਖਿਆ ਹੋਇਆ ਆ ਉਸ ਨੂੰ, ਤੁਸੀਂ ਸਾਡੇ ਅੱਗੇ ਪੇਸ਼ ਕਰੋ। ਪਰ ਉਸਦੀ ਮੰਮੀ ਬੋਲਦੀ ਆ ਕਿ ਅਸੀਂ ਖੁਦ ਪਰੇਸ਼ਾਨ ਆ ਕਿ ਵਿੱਕੀ ਕਿੱਥੇ ਚਲਾ ਗਿਆ, ਖੁਦ ਵੀ ਸਾਨੂੰ ਨਹੀਂ ਮਿਲ ਰਿਹਾ। ਪੁਲਿਸ ਵਾਲੇ ਕਹਿੰਦੇ ਆ ਕਿ ਜਦੋਂ ਸਾਨੂੰ ਵਿੱਕੀ ਮਿਲ ਗਿਆ, ਫਿਰ ਅਸੀਂ ਆਪਣੇ ਤਰੀਕੇ ਨਾਲ ਉਸਨੂੰ ਸੈੱਟ ਕਰਾਂਗੇ। ਜੇ ਤੁਹਾਨੂੰ ਕੁਛ ਪਤਾ ਹੈ ਤਾਂ ਵਿੱਕੀ ਬਾਰੇ ਦੱਸ ਦਿਓ। ਪਰ ਉਸਦੀ ਮੰਮੀ ਮਨ੍ਹਾ ਕਰ ਦਿੰਦੀ ਹੈ ਕਿ ਸਾਨੂੰ ਕੁਛ ਨਹੀਂ ਪਤਾ ਉਹ ਕਿੱਥੇ ਆ, ਕਿੱਥੇ ਨਹੀਂ ਗਾ, ਅਸੀਂ ਖੁਦ ਉਸ ਨੂੰ ਲੱਭ ਰਹੇ ਹਾਂ। ਅਤੇ ਇਹ ਸਭ ਕੁਛ ਬੋਲ ਕੇ ਪੁਲਿਸ ਵਾਲੇ ਵਿੱਕੀ ਦੇ ਘਰੋਂ ਚਲੇ ਜਾਂਦੇ ਆ ਅਤੇ ਮੰਮੀ ਨੂੰ ਟੈਨਸ਼ਨ ਵਿੱਚ ਪਾ ਦਿੰਦੇ ਆ। ਅਤੇ ਵਿੱਕੀ ਨੂੰ ਵੀ ਲੁਕਣ ਦਾ ਕਿਤੇ ਟਿਕਾਣਾ ਨਹੀਂ ਮਿਲ ਰਿਹਾ। ਕਦੀ ਉਹ ਭੂਆ ਦੇ ਘਰ ਜਾਂਦਾ ਆ, ਕਦੀ ਇੱਧਰ ਉੱਧਰ ਘੁੰਮਦਾ ਫਿਰ ਰਿਹਾ ਆ। ਵਿੱਕੀ ਦੀ ਮੰਮੀ ਟੈਨਸ਼ਨ ਵਿੱਚ ਆ ਕੇ ਵਿੱਕੀ ਨੂੰ ਇਸ ਮਸਲੇ ਤੋਂ ਕਿਵੇਂ ਬਾਹਰ ਕੱਢਿਆ ਜਾਵੇ। ਪ੍ਰੀਤ ਵੀ ਕਹਿੰਦੀ ਆ ਕਿ ਇੱਕ ਵਾਰ ਤਾਂ ਪੁਲਿਸ ਅੱਗੇ ਵਿੱਕੀ ਨੂੰ ਪੇਸ਼ ਕਰਨਾ ਹੀ ਪੈਣਾ ਆ, ਤਾਂ ਹੀ ਕੁਛ ਬਣੂਗਾ। ਤੇ ਸਾਰੇ ਪਿੰਡ ਵਿੱਚ ਰੌਲਾ ਪੈ ਜਾਂਦਾ ਆ ਕਿ ਵਿੱਕੀ ਦੇ ਘਰ ਫਿਰ ਦੁਬਾਰਾ ਪੁਲਿਸ ਆਈ ਆ। ਅਤੇ ਵਿੱਕੀ ਦੀ ਮੰਮੀ ਅਤੇ ਪ੍ਰੀਤ ਆਪਸ 'ਚ ਗੱਲ ਕਰਦੇ ਆ ਕਿ ਇੱਕ ਵਾਰ ਵਿੱਕੀ ਨੂੰ ਪੁਲਿਸ ਅੱਗੇ ਪੇਸ਼ ਕਰ ਹੀ ਦਿੰਦੇ ਹਾਂ, ਤਾਂ ਹੀ ਕੁਛ ਬਣੂਗਾ, ਐਵੇਂ ਤਾਂ ਲੁਕਦਾ ਕਿੰਨਾ ਟਾਈਮ ਲੁਕਦਾ ਫਿਰੀ ਜਾਊਗਾ। ਅਗਲੇ ਵੀਡੀਓ ਵਿੱਚ ਆਪਾਂ ਦੇਖਾਂਗੇ ਕਿ ਵਿੱਕੀ ਦਾ ਕੀ ਬਣਿਆ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ ਜੀ। ਧੰਨਵਾਦ।